ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਡਿਗਰੀ ਬਾਰੇ, ਹੈ ਨਾ, ਕੋਰਸਾਂ ਬਾਰੇ। ਪਹਿਲਾਂ ਵੀ ਆਪਾਂ ਚਲੋ ਇਸ ਮੁੱਦੇ ਤੇ ਗੱਲ ਕੀਤੀ ਆ, ਜਿਹੜੀ ਆਪਾਂ ਮਤਲਬ ਕਿਹੜੀ ਡਿਗਰੀ ਆਪਾਂ ਨੂੰ ਕਰਨੀ ਚਾਹੀਦੀ ਆ, ਵੀ ਕਿਹੜੀ ਡਿਗਰੀ ਦਾ ਸਕੋਪ ਹੈ, ਕਿਹੜੀ ਚੀਜ਼ ਆਪਣੇ ਫਿਊਚਰ ਲਈ ਵਧੀਆ ਰਹੂਗੀ। ਪਹਿਲਾਂ ਆਪਾਂ ਜਿਹੜੀ ਗੱਲ ਕਰਾਂਗੇ, ਮੇਨਲੀ ਜਿਹੜੀ ਆਪਾਂ ਡਿਗਰੀ ਬਾਰੇ ਗੱਲ ਕਰਨੀ ਆ, ਉਹ ਹੈ ਬੈਚਲਰ ਆਫ ਐਗਰੀਕਲਚਰ, ਹੈ ਨਾ, BSc agriculture, master of agriculture, ਜਿਹੜੀ ਇਸ ਸਾਇੰਸ ਦੀਆਂ ਡਿਗਰੀਆਂ ਨੇ, ਕਿਉਂਕਿ ਮੈਂ ਜ਼ਿਆਦਾ ਉਹ 'ਤੇ ਹੀ ਗੌਰ ਕਰੂੰਗਾ ਜਿਹੜੀ ਕੁਆਲੀਫਿਕੇਸ਼ਨ ਮੇਰੀ ਹੈ, ਜਿੱਦਾਂ ਕਿ ਮੈਂ MSc agriculture ਕੀਤੀ ਹੈ। ਹੁਣ ਕਈ ਆਪਣੇ ਕਿਸਾਨ ਵੀਰ ਜਾਂ ਆਪਣੇ ਦੋਸਤ ਆਉਂਦੇ ਆ ਵੀ ਆਪਣੇ ਬੱਚੇ ਨੇ ਪਲੱਸ 2 ਕਰ ਲਈ ਜਾਂ ਪਲੱਸ 2 ਹੁਣ ਕਰਨੀ ਆ, ਉਹਨੂੰ ਕਿਹੜੀ ਸਟਰੀਮ ਦਈਏ, ਅੱਗੇ ਜਾ ਕੇ ਆਪਾਂ ਉਹਨੂੰ ਕਿਹੜੀ ਡਿਗਰੀ ਕਰਾਈਏ। BSc ਜਿਹੜੀ ਐਗਰੀਕਲਚਰ ਹੈ, ਇਹਦਾ ਬਹੁਤ ਸਕੋਪ ਵੀ ਹੈ। ਹੁਣ ਕਈ ਕਹਿੰਦੇ ਆ ਸਕੋਪ ਪਹਿਲਾਂ ਸੀ, ਹੁਣ ਹੈ ਨਹੀਂ, ਆਪਾਂ ਕੋਈ ਹੋਰ ਡਿਗਰੀ ਵੱਲ ਜਾ ਵੜੀਏ। ਬਾਕੀ ਜਿਹੜੀਆਂ ਡਿਗਰੀਆਂ ਉਹਦੇ ਵੀ ਸਕੋਪ ਹੈਗੇ ਆ, ਕੋਈ ਇਹੋ ਜਿਹੀ ਗੱਲ ਨਹੀਂ, ਉਹਦੇ ਵਾਸਤੇ ਵੀ ਬਹੁਤ ਵੈਕੈਂਸੀ ਆਉਂਦੀਆਂ ਨੇ। ਪਰ ਜਿਹੜੀ BSc agriculture ਹੈ, ਇਹਦੇ ਵਿੱਚ ਜੇ ਤੁਸੀਂ ਗੌਰਮੈਂਟ ਜੌਬਸ ਨਹੀਂ ਜਾਣਾ, ਉਹਦੇ 'ਚ ਬਹੁਤ ਪੋਸਟਾਂ ਨੇ, ਜਿਵੇਂ ADO, HDO ਜਾਂ AFO। AFO ਦਾ ਆਪਣੇ ਬੈਂਕਿੰਗ ਲਾਈਨ 'ਚ ਹਰ ਸਾਲ ਇਹਦਾ ਐਗਜ਼ਾਮ ਹੁੰਦਾ। ਹੋਰ ਬਹੁਤ ਤਰ੍ਹਾਂ ਦੀਆਂ ਮਤਲਬ ਗੌਰਮੈਂਟ ਜੌਬਸ ਹੈਗੀਆਂ ਨੇ। ਅਤੇ ਜੇ ਆਪਾਂ ਪ੍ਰਾਈਵੇਟ ਸੈਕਟਰ 'ਚ ਵੇਖੀਏ, BSc agriculture ਦਾ ਜਿਹੜਾ ਸਕੋਪ ਹੈ, ਉਹ ਤੁਸੀਂ ਬੈਂਕਿੰਗ ਲਾਈਨ 'ਚ ਵੀ ਆਪਣਾ ਪ੍ਰਾਈਵੇਟ ਜੌਬਸ ਹੈਗੀਆਂ ਨੇ। ਅਤੇ ਜਾਂ ਜੇ ਤੁਸੀਂ BSc agriculture ਕੀਤੀ ਹੋਈ ਆ ਜਾਂ ਮਾਸਟਰਸ ਕੀਤੀ ਹੋਈ ਆ, ਜਿਵੇਂ ਆਪਣੀਆਂ ਕੰਪਨੀਆਂ ਹੁੰਦੀਆਂ ਪੈਸਟੀਸਾਈਡ ਦੀਆਂ, ਜਿਵੇਂ ਆਪਾਂ ਆਮ ਭਾਸ਼ਾ 'ਚ ਸਪਰੇਆਂ ਵਾਲੀਆਂ ਕੰਪਨੀਆਂ ਕਹਿ ਦਿੰਦੇ ਹਾਂ, ਕੋਈ ਅਮੈਰੀਕਾ ਦੀ, ਕੋਈ ਜਰਮਨ ਦੀ, ਕੋਈ ਇੰਡੀਅਨ ਵੀ ਨੇ, ਉਹ ਵੀ ਇਹ BSc agriculture ਵਾਲਾ ਸਟਾਫ ਨੂੰ ਲੈ ਜਾਂਦੀਆਂ। ਵਧੀਆ ਪੋਸਟ ਹੁੰਦੀ ਹੈ, ਐਜ਼ ਆ ਮੈਨੇਜਰ ਪੋਸਟ ਹੁੰਦੀ ਹੈ, ਉਹਦੇ ਤੁਸੀਂ ਜਾ ਸਕਦੇ ਹੋ। ਹੋਰ ਆਪਾਂ ਚਲੋ ਜੇ ਮਾਸਟਰਸ ਕਰਦੇ ਹਾਂ, MSc ਕਰਦੇ ਹਾਂ ਐਗਰੀਕਲਚਰ, MSc agriculture 'ਚ ਬਹੁਤ ਸਟਰੀਮਾਂ ਨੇ, ਜਿਵੇਂ MSc plant breeding, MSc fruit science, MSc plant pathology, MSc entomology, agronomy, horticulture ਜਾਂ ਅਦਰ, ਹੈ ਨਾ। ਇਹ 'ਚ ਵੀ ਤੁਸੀਂ ਜੇ ਕੋਈ ਵੀ ਮਾਸਟਰਸ ਕਰਦੇ ਹੋ, ਚਲੋ ਜੌਬਸ ਦੇ ਨਾਲ ਤਾਂ ਚਲੋ ਆਪਣਾ ਇਹ ਆਪਾਂ ਫਾਇਦਾ ਮਿਲਦਾ ਹੀ ਆ। ਜੇ ਹੁਣ ਜਿਵੇਂ ਆਪਣਾ ਪੰਜਾਬ ਜਿਹੜੀ ਸਟੇਟ ਹੈ, ਐਗਰੀਕਲਚਰ ਸਟੇਟ ਆ, ਆਪਣਾ ਜਿਹੜਾ ਬੈਕਗਰਾਊਂਡ ਆ ਉਹ ਐਗਰੀਕਲਚਰ ਨਾਲ ਹੀ ਰਿਲੇਟ ਕਰਦਾ। ਤੁਸੀਂ ਜੇ ਆਪ ਦਾ ਕੰਮ ਵੀ ਆਪ ਖੇਤੀ ਵੀ ਆਪਾਂ ਜੇ ਕਰਦੇ ਆ, ਤਾਂ ਤੁਹਾਨੂੰ ਇਹਦੀ ਚੀਜ਼ ਵੀ ਇਹਦੇ MSc BSc ਰਾਹੀਂ ਤੁਹਾਨੂੰ ਬਹੁਤ ਹੈਲਪ ਮਿਲੂਗੀ। ਜਿਵੇਂ ਕਿ ਤੁਸੀਂ ਪਲਾਂਟ ਬਰੀਡਿੰਗ ਕੀਤੀ ਹੈ ਕਿ ਆਪਾਂ ਨੂੰ ਪਤਾ ਲੱਗੂਗਾ ਪਲਾਂਟ ਬਰੀਡ ਕਿਵੇਂ ਕਰਨੇ ਆ, ਫਰੂਟ ਸਾਇੰਸ ਆ, ਯਾਨੀ ਕਿ ਆਪਾਂ ਨੂੰ ਇਹਦੀ ਨੌਲੇਜ ਵੀ ਮਿਲਦੀ ਹੈ, ਕਿਉਂਕਿ ਆਪਾਂ ਲਗਭਗ ਜਿਹੜੇ ਸਾਰੇ ਆਪਣੇ ਬੱਚੇ ਆਪਣੇ ਉਹ ਖੇਤੀਬਾੜੀ ਨਾਲ ਉਹਨਾਂ ਦੀਆਂ ਰੂਟਸ ਹੈਗੀਆਂ ਨਾ। ਤਾਂ ਇਹ ਡਿਗਰੀ ਜਿਹੜੀ ਜੇ ਆਪਾਂ ਕਰਾਂਗੇ ਤਾਂ ਆਪਣਾ ਇਹਦੇ ਨਾਲ ਕਲਚਰ, ਆਪਣੀ ਫੈਮਿਲੀ ਕਲਚਰ ਵੀ ਐਗਰੀਕਲਚਰ ਨਾਲ ਰਿਲੇਟ ਹੈ। ਗੌਰਮੈਂਟ ਜੌਬਸ ਵੀ ਹੈਗੀਆਂ ਨੇ, ਪ੍ਰਾਈਵੇਟ ਜੌਬਸ ਵੀ ਹੈਗੀਆਂ ਨੇ। ਜੇ ਤੁਸੀਂ ਆਪਦਾ ਕੰਮ ਵੀ ਕੋਈ ਸਟਾਰਟ ਕਰਨਾ ਹੈ, ਉਹ 'ਚ ਵੀ ਪਤਾ ਲੱਗਦਾ ਕੀ ਸਕੀਮਾਂ ਚੱਲਦੀਆਂ, ਜਿਵੇਂ ਗੌਰਮੈਂਟ ਦਿੰਦੀ ਹੈ, ਪੋਲੀ ਹਾਊਸ ਦੀ ਸਕੀਮ ਹੈ ਜਾਂ ਕੁਝ ਹੋਰ ਬਹੁਤ ਨੇ। ਇਹ 'ਚ ਆਪਾਂ ਇਹਦੇ ਨਾਲ ਆਪਦੇ ਕੰਮ ਨੂੰ ਲੈ ਕੇ ਵੀ ਫਿਊਚਰ 'ਚ ਅੱਗੇ ਵਧ ਸਕਦੇ ਹਾਂ ਨਾ। ਤੇ ਇਹਦੇ 'ਚ ਪ੍ਰੋਫਿਟ ਵੀ ਬਹੁਤ ਹੈ ਜੇ ਆਪਾਂ ਆਪਦਾ ਕੰਮ ਕਰਾਂਗੇ। ਤੇ ਇਹ 'ਚ ਚਲੋ ਜਿਹੜੀਆਂ ਗੌਰਮੈਂਟ ਜੌਬਸ ਨੇ ਉਹ ਵੀ ਨੇ। ਬਾਕੀ ਜੇ ਕੋਈ ਤੁਹਾਨੂੰ ਕੋਈ ਵੀ ਇਹਦੇ ਪ੍ਰਤੀ ਕੋਈ ਵੀ ਗਾਈਡਲਾਈਨ ਦੀ ਲੋੜ ਆ ਵੀ ਇਹਦਾ ਪੇਪਰ ਕਿਵੇਂ ਹੋਣਾ, ਕਿੱਦਾਂ ਆਪਾਂ ਇਹਨੂੰ ਕਰਨਾ, ਤਾਂ ਤੁਸੀਂ ਮੈਨੂੰ ਮੈਸੇਜ ਰਾਹੀਂ ਵੀ ਕਰ ਸਕਦੇ ਆ। ਵੈਸੇ ਮੇਰਾ ਫੋਨ ਨੰਬਰ ਵੀ ਇੱਥੇ ਦਿੱਤਾ ਹੋਇਆ। ਧੰਨਵਾਦ ਜੀ।